13/5/25 ਨੂੰ ਨੋਟੀਫਿਕੇਸ਼ਨ ਜਾਰੀ ਹੁੰਦਾ, ਚਿੱਠੀ ਜਾਰੀ ਹੁੰਦੀ ਹੈ ਵਿਕਾਸ ਗਰਗ ਜੀ ਵੱਲੋਂ, ਪ੍ਰਮੁੱਖ ਸਕੱਤਰ ਨੇ ਪੰਜਾਬ ਸਰਕਾਰ ਦੇ ਜਿਹੜੇ, ਜਿਨ੍ਹਾਂ ਕੋਲ ਹਾਊਸਿੰਗ ਹੈ ਤੇ ਸ਼ਹਿਰੀ ਵਿਕਾਸ ਦਾ ਵਿਭਾਗ ਹੈ, ਉਹਨਾਂ ਵੱਲੋਂ ਇੱਕ ਚਿੱਠੀ ਜਾਰੀ ਕਰਕੇ, ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਕਿਹਾ ਜਾਂਦਾ ਹੈ ਕਿ ਜਿਹੜਾ ਬੰਦਾ ਜ਼ਮੀਨ ਦੇਣ ਲਈ ਤਿਆਰ ਨਹੀਂ, ਉਹਦੀ ਜ਼ਮੀਨ ਅਸੀਂ 2013 ਦੇ ਲੈਂਡ ਐਕੁਜੀਸ਼ਨ ਐਕਟ ਦੇ ਤਹਿਤ ਹਰ ਹਾਲ ਦੇ ਵਿੱਚ ਦੱਬਾਂਗੇ, ਅਕਵਾਇਰ ਕਰਾਂਗੇ, ਰੋਕਾਂਗੇ। ਸਵਾਲ ਬਣਦਾ, ਪੰਜਾਬ ਦੇ ਮੁੱਖ ਮੰਤਰੀ, ਇਹਨਾਂ ਦੇ ਮੰਤਰੀ ਰੋਜ਼ ਆ ਕੇ ਇਹ ਬਿਆਨ ਦੇ ਰਹੇ ਆ ਕਿ ਲੋਕਾਂ ਦੀ ਸਹਿਮਤੀ ਤੋਂ ਬਿਨਾਂ ਜ਼ਮੀਨ ਨਹੀਂ ਲਵਾਂਗੇ। ਜੇ ਲੋਕ ਸਹਿਮਤ ਹੋਣਗੇ ਜ਼ਮੀਨ ਲਵਾਂਗੇ, ਨਹੀਂ ਸਹਿਮਤ ਹੋਣਗੇ ਅਸੀਂ ਜ਼ਮੀਨ ਨਹੀਂ ਲਵਾਂਗੇ। ਤੇ ਦੂਜੇ ਪਾਸੇ ਇਹ ਇਸੇ ਪਾਲਿਸੀ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਹੈ ਕਿ ਜਿਹੜਾ ਬੰਦਾ ਦੇਊਗਾ ਨਹੀਂ, ਅਸੀਂ 2013 ਦੇ ਲੈਂਡ ਐਕੁਜੀਸ਼ਨ ਐਕਟ ਦੇ ਤਹਿਤ ਅਸੀਂ ਇਹ ਜ਼ਮੀਨ ਤੁਹਾਡੀ ਰੋਕਾਂਗੇ ਹੀ ਰੋਕਾਂਗੇ। ਹੁਣ ਕੀ ਇਹਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਜਵਾਬ ਦੇਣਗੇ, ਜਿਹੜੇ ਇੰਨਾ ਕੂੜ ਪ੍ਰਚਾਰ, ਇੰਨਾ ਝੂਠ ਫੈਲਾ ਰਹੇ ਨੇ ਕਿ ਲੋਕਾਂ ਦੀ ਸਹਿਮਤੀ ਬਿਨਾਂ ਤਾਂ ਲੋ ਹੀ ਨਹੀਂ ਸਕਦਾ ਜ਼ਮੀਨ ਲੈ ਲਈਏ, ਜੇ ਲੋਕਾਂ ਨੂੰ ਮਨਜ਼ੂਰ ਆ ਜ਼ਮੀਨ ਦੇ ਦਿਓ। ਜਾਣੀ ਇੱਥੋਂ ਸਮਝੋ ਵੀ ਇਹ ਬੰਦਾ ਕਿੰਨਾ ਖਤਰਨਾਕ ਦਿਸ਼ਾ ਵੱਲ ਪੰਜਾਬ ਨੂੰ ਲਿਜਾ ਰਿਹਾ ਤੇ ਕਿਵੇਂ ਝੂਠ ਨਾਲ ਕਿਵੇਂ ਕੂੜ ਪ੍ਰਚਾਰ ਕਰ ਰਿਹਾ। ਦੂਜੀ ਗੱਲ, ਦੂਜੀ ਜਿਹੜੀ ਚਿੱਠੀ ਜਾਰੀ ਹੋਈ ਆ, ਉਹ ਵੀ ਧਿਆਨ ਨਾਲ ਸੁਣ ਲਿਓ। ਦੂਜੀ ਚਿੱਠੀ ਜਾਰੀ ਹੋਈ ਆ ਜਿਹੜੇ ਕਿ ਪਟਵਾਰੀਆਂ ਨੂੰ ਤਹਿਸੀਲਦਾਰ ਨੇ ਆਰਡਰ ਕੱਢੇ ਆ। ਧਿਆਨ ਨਾਲ ਸੁਣ ਲਓ, ਸਾਂਝਾ ਕਰੀ ਜਾਓ ਮੇਰਾ ਵੀਰ ਨਾਲ ਦੀ ਨਾਲ। ਗੱਲਾਂ ਬਹੁਤ ਅਹਿਮ ਤੇ ਕੀਮਤੀ ਗੱਲਾਂ ਨੇ, ਸਾਨੂੰ ਪਤਾ ਲੱਗਣਾ ਚਾਹੀਦਾ ਵੀ ਸਰਕਾਰ ਸਾਡੇ ਨਾਲ ਕਿੱਥੇ ਕਿੱਡਾ ਵੱਡਾ ਧੋਖਾ ਤੇ ਗਦਾਰੀ ਕਰਦੀ ਹੈ, ਕਿਵੇਂ ਸਾਨੂੰ ਮਾਰਿਆ ਜਾ ਰਿਹਾ ਜਾਂ ਕਿਵੇਂ ਪੰਜਾਬ ਨੂੰ ਦੱਬਿਆ ਤੇ ਉਜਾੜਿਆ ਜਾ ਰਿਹਾ। ਇਹ ਮੈਂ ਤੁਹਾਨੂੰ ਕਹਿਣਾ, ਇਹ ਮੇਰਾ ਵੀਰ ਸਾਰੀਆਂ ਗੱਲਾਂ ਮੇਰੀਆਂ ਵੱਧ ਤੋਂ ਵੱਧ ਸਾਂਝੀਆਂ ਕਰ ਦਿਓ। ਇਹ ਰੀਚਾਂ ਰੂਚਾਂ ਮਾਰ ਦਿੰਦੇ ਪੇਜਾਂ ਦੀਆਂ, ਇਹ ਰਿਪੋਰਟਾਂ ਰਪਾਟਾਂ ਮਾਰ ਕੇ ਹੌਲੀ ਕਰ ਦਿੰਦੇ। ਇਹਨਾਂ ਕੋਲ ਸਾਰਾ ਕੁਝ, ਇਹਨਾਂ ਕੋਲ ਤੰਤਰ ਮੰਤਰ ਇਹਨਾਂ ਕੋਲ ਹੈਗਾ। ਤਾਂ ਮੈਂ ਕਹਿੰਦਾ ਇਹਨੂੰ ਵੱਧ ਤੋਂ ਵੱਧ ਸਾਂਝਾ ਕਰਦੇ ਤੁਰੇ ਜਾਓ ਮੇਰਾ ਵੀਰ। ਦੂਜੀ ਜਿਹੜੀ ਚਿੱਠੀ ਜਾਰੀ ਹੁੰਦੀ ਹੈ, ਦੂਜਾ ਜਿਹੜਾ ਇਹ ਪਟਵਾਰੀ ਨੂੰ ਜਾਰੀ ਹੁੰਦਾ ਜੀ, ਸਾਡੇ ਕੋਲ ਇੱਕ ਚਿੱਠੀ ਆਈ ਹੈ। ਇਹ ਚਿੱਠੀ ਜਗਰਾਉਂ ਤਹਿਸੀਲਦਾਰ ਨੇ 8/7, ਯਾਨੀ ਸੱਤਵਾਂ ਮਹੀਨਾ ਚੱਲਦਾ, ਇਹਦੀ 8 ਤਰੀਕ ਨੂੰ, ਅੱਜ 25 ਤਰੀਕ ਆ, 25 ਜੁਲਾਈ ਆ, 8 ਜੁਲਾਈ ਨੂੰ 2025 ਨੂੰ ਤਹਿਸੀਲਦਾਰ ਵੱਲੋਂ ਪਟਵਾਰੀ ਨੂੰ ਹੁਕਮ ਜਾਰੀ ਕੀਤੇ ਜਾਂਦੇ ਆ। ਕੀ ਹੁਕਮ ਜਾਰੀ ਕੀਤੇ ਜਾਂਦੇ ਆ, ਧਿਆਨ ਨਾਲ ਸੁਣ ਲਿਓ। ਹਲਕਾ ਪਟਵਾਰੀ ਅਗਵਾੜ ਗੁੱਜਰਾਂ, ਪੋਨਾ, ਮਲਕ, ਸੋਹੀਆਂ, ਇਹ ਪਿੰਡ ਜਗਰਾਉਂ ਦੇ ਅਧੀਨ ਪੈਂਦੇ ਆ ਜੀ। ਵਿਸ਼ਾ CLU ਤੇ ਰੋਕ ਲਾਉਣ ਸੰਬੰਧੀ। ਉਪਰੋਕਤ ਵਿਸ਼ੇ ਦੇ ਸੰਬੰਧ ਵਿੱਚ ਆਪ ਜੀ ਨੂੰ ਹਦਾਇਤ ਕੀਤੀ ਜਾਂਦੀ ਆ ਕਿ ਲੈਂਡ ਪੂਲਿੰਗ ਪਾਲਿਸੀ 2025 ਦੇ ਤਹਿਤ ਪਿੰਡ ਅਗਵਾੜ ਗੁੱਜਰਾਂ, ਪੋਨਾ, ਮਲਕ, ਸੋਹੀਆਂ ਦੇ ਜੋ ਏਰੀਏ ਇਸ ਪਾਲਿਸੀ ਅਧੀਨ ਦਰਜ ਹਨ, ਉਹਨਾਂ ਰਕਬਿਆਂ ਦਾ CLU CLU ਤੋਂ ਭਾਵ ਹੁੰਦਾ ਵੀ ਤੁਸੀਂ ਜਿਹੜੀ ਚੇਂਜ ਆਫ ਲੈਂਡ ਜਿਹੜਾ ਯੂਜ਼ ਕਰਦੇ ਆ, ਚੇਂਜ ਆਫ ਲੈਂਡ ਵੀ ਆਪਾਂ ਉਹ ਦੱਸਦਾ ਮੈਂ ਅੱਗੇ। CLU ਜੋ ਕਿ ਵੱਖ-ਵੱਖ ਮੰਤਵਾਂ ਲਈ ਕਿਸੇ ਪ੍ਰਾਰਥੀ ਤੋਂ ਲਿਆ ਜਾਂਦਾ ਹੈ, ਉਹ ਉਸ ਸੰਬੰਧੀ ਕਿਸੇ ਕਿਸਮ ਦਾ CLU ਜਾਰੀ ਕਰਨ ਸੰਬੰਧੀ ਤੁਰੰਤ ਪ੍ਰਭਾਵ ਨਾਲ ਰੋਕ ਲਗਾਈ ਜਾਂਦੀ ਹੈ। ਇਸ ਕੰਮ ਦੇ ਵਿੱਚ ਕਿਸੇ ਕਿਸਮ ਦੀ ਅਣਗਹਿਲੀ ਨਾ ਵਰਤੀ ਜਾਵੇ। ਤਹਿਸੀਲਦਾਰ ਜਗਰਾਉਂ 8/7/25 ਨੂੰ ਪਟਵਾਰੀਆਂ ਨੂੰ ਇਹ ਚਿੱਠੀ ਕੱਢੀ ਜਾਂਦੀ ਹੈ। ਆਈਂ ਇਹ ਚਿੱਠੀਆਂ ਵੱਖ-ਵੱਖ ਤਹਿਸੀਲਾਂ ਦੇ ਵਿੱਚੋਂ ਤਹਿਸੀਲਦਾਰਾਂ ਵੱਲੋਂ ਜਿੱਥੇ-ਜਿੱਥੇ ਜਿਹੜੇ-ਜਿਹੜੇ ਜ਼ਿਲ੍ਹਿਆਂ ਦੇ ਵਿੱਚ ਜ਼ਮੀਨਾਂ ਐਕਵਾਇਰ ਕਰਨੀਆਂ, ਦੱਬਣੀਆਂ ਨੇ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ, ਉੱਥੇ ਇਹ ਸਾਰਾ ਜਿਹੜਾ ਚਿੱਠੀਆਂ ਤਹਿਸੀਲਦਾਰਾਂ ਵੱਲੋਂ ਪਟਵਾਰੀਆਂ ਨੂੰ ਜਾਰੀ ਹੋ ਚੁੱਕੀਆਂ ਵੀ ਤੁਸੀਂ ਜਿਹੜਾ CLU ਆ, CLU ਤੋਂ ਭਾਵ ਵੀ ਤੁਸੀਂ ਉਸ ਜ਼ਮੀਨ ਦੇ ਉੱਤੇ ਆਪਾਂ ਇੱਕ ਜਾ ਕੇ ਲੈਂਦੇ ਆ ਵੀ ਅਸੀਂ ਉੱਥੇ ਕੋਈ ਮੁਰਗੀ ਖਾਨਾ ਖੋਲ੍ਹਣਾ ਹੈ, ਕੋਈ ਦੁਕਾਨ ਪਾਉਣੀ ਹੈ, ਤੁਸੀਂ ਉੱਥੇ ਕੋਈ ਕਮਰਾ ਨਹੀਂ ਪਾ ਸਕਦੇ, ਕੋਈ ਘਰ ਨਹੀਂ ਪਾ ਸਕਦੇ, ਕੋਈ ਪੋਲਟਰੀ ਫਾਰਮ ਨਹੀਂ ਖੋਲ੍ਹ ਸਕਦੇ, ਕੋਈ ਦੁਕਾਨ ਨਹੀਂ ਖੋਲ੍ਹ ਸਕਦੇ, ਜਾਣੀ ਕੋਈ ਵੀ ਤੁਸੀਂ ਉੱਥੇ ਉਸਾਰੀ ਨਹੀਂ ਕਰ ਸਕਦੇ। ਇਹ ਪੂਰਨ ਤੌਰ ਤੇ ਜਿਹੜੀ ਜ਼ਮੀਨ ਦਾ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਹੈ, ਉਹ ਜ਼ਮੀਨ ਦੇ ਉੱਤੇ ਕਿਸੇ ਪ੍ਰਕਾਰ ਦੀ ਤੁਸੀਂ ਉਸਾਰੀ ਨਹੀਂ ਕਰ ਸਕਦੇ। ਇਹ ਤੁਰੰਤ ਪ੍ਰਭਾਵ ਦੇ ਨਾਲ ਤਹਿਸੀਲਦਾਰਾਂ ਨੇ ਪਟਵਾਰੀਆਂ ਨੂੰ ਕਹਿਤਾ, ਸਰਕਾਰ ਦੇ ਹੁਕਮ ਹੈ ਵੀ ਇਹ ਤੇ ਪਾਬੰਦੀ ਲਾ ਦਿੱਤੀ ਜਾਵੇ। ਹੁਣ ਬੰਦਾ ਜਾਊ ਤੇ ਜਾਊ ਕਿੱਥੇ? ਹੈਰਾਨੀਜਨਕ ਗੱਲ ਆ। ਇੱਕ ਪਾਸੇ ਤੁਸੀਂ ਇਹ ਕਹਿ ਰਹੇ ਆ ਵੀ ਅਸੀਂ 2013 ਦੇ ਐਕਟ ਦੇ ਅਧੀਨ ਅਸੀਂ ਇਹ ਜ਼ਮੀਨਾਂ ਹਰ ਹਾਲ ਤੁਹਾਡੀਆਂ ਐਕਵਾਇਰ ਕਰਨੀਆਂ ਕਰਨੀਆਂ। ਦੂਜੇ ਪਾਸੇ ਤੁਹਾਡੇ ਤਹਿਸੀਲਦਾਰਾਂ ਨੇ, ਸਰਕਾਰ ਨੇ ਤਹਿਸੀਲਦਾਰਾਂ ਤੋਂ ਚਿੱਠੀਆਂ ਕਢਾਤੀਆਂ ਪਟਵਾਰੀਆਂ ਨੂੰ ਵੀ ਕਿਸੇ ਬੰਦੇ ਨੂੰ CLU ਨਾ ਦਿੱਤਾ ਜਾਵੇ, ਕਿਸੇ ਬੰਦੇ ਨੂੰ ਇਹ ਮਨਜ਼ੂਰੀ ਨਾ ਦਿੱਤੀ ਜਾਵੇ ਵੀ ਤੁਸੀਂ ਆਪਣਾ ਉੱਥੇ ਕੋਈ ਉਸਾਰੀ ਕਰ ਸਕਦੇ ਹੋ। ਤੁਸੀਂ ਉਸ ਜ਼ਮੀਨ ਤੇ ਨਾ ਕੋਈ ਲੋਨ ਲੈ ਸਕਦੇ ਹੋ, ਨਾ ਕੋਈ ਲਿਮਟ ਲੈ ਸਕਦੇ ਹੋ, ਨਾ ਵੇਚ ਸਕਦੇ ਹੋ, ਨਾ ਖਰੀਦ ਸਕਦੇ ਹੋ। ਰਜਿਸਟਰੀਆਂ ਉਹਦੀਆਂ ਬੰਦ ਹੋ ਚੁੱਕੀਆਂ ਨੇ, ਲੋਨ ਲਿਮਟਾਂ ਬੰਦ ਹੋ ਚੁੱਕੀਆਂ ਨੇ, ਉਹਤੇ ਕਿਸੇ ਪ੍ਰਕਾਰ ਦੀ ਉਸਾਰੀ ਉਹ ਬੰਦ ਹੋ ਚੁੱਕੀ ਹੈ। ਇਹ ਹੁਕਮ 8/7/25 ਨੂੰ ਵੱਖ-ਵੱਖ ਤਹਿਸੀਲਦਾਰਾਂ ਨੇ ਵੱਖ-ਵੱਖ ਪਟਵਾਰੀਆਂ ਨੂੰ ਕਰ ਦਿੱਤੇ ਆ। ਹੁਣ ਆਪਾਂ ਕਹਿੰਦੇ ਰਹਿੰਦੇ ਆ ਅਸੀਂ ਜ਼ਮੀਨ ਦੇ ਮਾਲਕ ਆਂ, ਜ਼ਮੀਨ ਸਾਡੀ ਆ। ਸਾਡੀ ਜ਼ਮੀਨ ਕਿੱਥੇ ਆ? ਸਰਕਾਰ ਜਦੋਂ ਚਾਹਵੇ ਆ ਇਹੋ ਜਿਹੇ ਕਾਨੂੰਨ ਲਿਆ ਕੇ ਜਦੋਂ ਮਰਜ਼ੀ ਜ਼ਮੀਨਾਂ ਦੱਬ ਲੈਣ, ਖੋਹ ਲੈਣ ਯਾਰ। ਉਹਦਾ ਕਾਰਨ ਹੈ ਜ਼ਮੀਨ ਬਾਪੂ ਸਾਡੀ ਹੈ, ਸਾਡੀ ਮਾਂ ਜ਼ਮੀਨ, ਪਰ ਆਪਾਂ ਇਕੱਠੇ ਹੈ ਨਹੀਂ ਬਾਈ। ਇਹੀ ਸਾਡੇ ਲਈ ਸਭ ਤੋਂ ਜਿਹੜੀ ਜ਼ਿਆਦਾ ਖਤਰਨਾਕ ਗੱਲ ਅੱਜ ਪੰਜਾਬ ਦੀ ਬਣੀ ਹੋਈ ਹੈ। ਜਿਹੜੇ ਜਿਹੜੇ ਜ਼ਿਲ੍ਹਿਆਂ ਦੇ ਪਿੰਡਾਂ ਦੀਆਂ ਜ਼ਮੀਨਾਂ ਆਈਆਂ ਨੇ, ਉਹ ਸਾਰੇ ਜਿਹੜੇ ਲੋਕ ਉੱਠੇ ਹੋਏ ਨੇ, ਬਾਕੀ ਲੋਕ ਤਮਾਸ਼ਬੀਨ ਬਣ ਕੇ ਤਮਾਸ਼ਾ ਦੇਖਦੇ ਨੇ। ਉਹ ਇੱਕ ਸਰਪੰਚ ਮੈਂ ਸੁਣਿਆ ਕਿਸੇ ਪਿੰਡ ਦਾ, ਥਲੀ ਦੇ ਚੈਨਲ ਦੇ ਉੱਤੇ ਬੋਲ ਰਿਹਾ ਹੈ, ਜਿਹੜੇ ਬੰਦੇ ਲੈਂਡ ਪੂਲਿੰਗ ਨੀਤੀ ਦਾ ਵਿਰੋਧ ਕਰ ਰਹੇ ਆ, ਕਹਿੰਦਾ ਇਹ ਤਾਂ ਲੰਡੂ ਬੰਦੇ ਆ। ਇਹ ਕੌਣ ਆ? ਲੰਡੂ ਬੰਦੇ ਆ। ਉਹ ਲਾਹਨਤੀਆ ਸਰਪੰਚਾ, ਤੈਨੂੰ ਚੁਣਿਆ ਕਿਹਨੇ ਪਿੰਡ ਨੇ?
ਤੇ ਤੂੰ ਉਹਨੂੰ ਲੰਡੂ ਕਹਿਣ ਲੱਗ ਗਿਆ। ਇਹੋ ਜਿਹੇ ਜੁੱਤੀ ਚੱਟ, ਕੌਲੀ ਚੱਟ, ਗਦਾਰ ਇਹਨਾਂ 'ਚ ਬਹੁਤ ਹੋਣਗੇ ਜਿਹੜੇ ਕਹਿਣਗੇ ਨੀਤੀ ਬਹੁਤ ਵਧੀਆ ਹੈ। ਇਹ ਜਾ ਕੇ ਸਰਕਾਰ ਦੀ ਮਹਿਮਾ ਕਰਨਗੇ, ਗੁਣਗਾਨ ਕਰਨਗੇ, ਉਹਨੇ ਜੁੱਤੀਆਂ ਚੱਟ ਕੇ ਮੀਡੀਆ ਮੂਹਰੇ ਵੀ ਆਉਣਗੇ ਵੀ ਹਾਂ ਮੈਂ ਆਪਣੀ ਜ਼ਮੀਨ ਦਿੱਤੀ। ਕਹਿੰਦੇ ਤਾਂ ਹੈ ਹੀ ਨਹੀਂ ਜ਼ਮੀਨ, ਉਹੀ ਰੌਲਾ ਪਾਈ ਜਾਂਦੇ ਆ, ਹਾਂ ਅਸੀਂ ਤਿਆਰ ਆ, ਸਾਨੂੰ ਮਨਜ਼ੂਰ ਹੈ। ਇਹ ਜੁੱਤੀ ਚੱਟ ਮਹਿਕਮਾ ਇਹ ਸਾਰਿਆਂ 'ਚ ਹੀ ਹੁੰਦਾ, ਪਹਿਲਾਂ 'ਚ ਵੀ ਸੀਗਾ, ਇਹਨਾਂ 'ਚ ਵੀ ਹੈਗਾ, ਇਹ ਕੋਈ ਨਵੀਂ ਗੱਲ ਨਹੀਂ, ਘਬਰਾਉਣ ਦੀ ਲੋੜ ਨਹੀਂ। ਅੱਛਾ, ਦੂਜੀ ਗੱਲ, ਕੁਝ ਸਵਾਲ ਨੇ, ਇਹ ਸਵਾਲ ਮੇਰੇ ਨਹੀਂ, ਇਹ ਪੰਜਾਬ ਦੇ ਲੋਕਾਂ ਦੇ ਸਵਾਲ ਨੇ, ਤੇ ਮੈਂ ਇਹ ਸਵਾਲ ਜਨਤਾ ਦੇ ਸਨਮੁਖ ਤੇ ਮੈਂ ਸਰਕਾਰ ਦੇ ਸਨਮੁਖ ਰੱਖਣਾ ਚਾਹੁੰਦਾ, ਧਿਆਨ ਦਿਓ। ਪਹਿਲਾ ਸਵਾਲ ਹੈ ਵੀ ਪੰਜਾਬ ਆ ਜਿਹੜਾ ਉਹ 43% ਸ਼ਹਿਰੀਕਰਨ ਹੋ ਚੁੱਕਿਆ ਉਹਦਾ, 43% ਪੰਜਾਬ ਦਾ ਸ਼ਹਿਰੀਕਰਨ ਹੋ ਚੁੱਕਿਆ ਹੈ, ਜਦੋਂ ਕਿ ਪੂਰੇ ਭਾਰਤ ਦੇ ਵਿੱਚ ਜਿਹੜੇ ਵੱਖ-ਵੱਖ ਸ਼ਹਿਰ ਨੇ ਉਹ 31% ਵੱਖ-ਵੱਖ ਏਰੀਆ ਦਾ ਸ਼ਹਿਰੀਕਰਨ ਹੋਇਆ, ਇਕੱਲੇ ਪੰਜਾਬ ਦਾ 43% ਰਕਬਾ ਦਾ ਜਿਹੜਾ ਉਹ ਸ਼ਹਿਰੀਕਰਨ ਹੋ ਚੁੱਕਿਆ, ਸ਼ਹਿਰਾਂ ਦੇ ਵਿੱਚ ਤਬਦੀਲ ਹੋ ਚੁੱਕਿਆ। ਇੱਕ ਜਣੇ ਸ਼ਹਿਰ ਕਈ ਕਈ ਪਿੰਡਾਂ ਨੂੰ ਖਾ ਚੁੱਕਿਆ। ਜੇ ਆਪਾਂ ਲੁਧਿਆਣੇ ਦੀ ਗੱਲ ਕਰੀਏ, ਲੁਧਿਆਣਾ 40 ਤੋਂ 50 ਪਿੰਡ, ਕਿੰਨੇ ਪਿੰਡ, ਗਿੱਲ, ਦੁੱਗਰੀ, ਚਲੇ ਜਾਓ, ਸਾਰੇ ਪਿੰਡਾਂ ਨੂੰ, ਇਹ 50 ਪਿੰਡਾਂ ਨੂੰ ਵੀ ਖਾ ਗਿਆ, 50 ਪਿੰਡਾਂ ਦੇ ਪਰਿਵਾਰਾਂ ਨੂੰ ਵੀ ਖਾ ਗਿਆ, 50 ਪਿੰਡਾਂ ਦਾ ਉਜਾੜਾ ਵੀ ਕਰਤਾ, 50 ਪਿੰਡਾਂ ਦੀਆਂ ਜ਼ਮੀਨਾਂ ਵੀ ਖਾ ਗਿਆ। ਇਹ ਇਕੱਲੇ ਲੁਧਿਆਣੇ ਦੀ ਮੈਂ ਗੱਲ ਕੀਤੀ, ਮੋਹਾਲੀ ਕਿੰਨੇ ਪਿੰਡ ਖਾ ਗਿਆ, ਬਠਿੰਡਾ ਕਿੰਨੇ ਪਿੰਡ ਖਾ ਗਿਆ, ਪਟਿਆਲਾ ਕਿੰਨੇ ਪਿੰਡ ਖਾ ਗਿਆ, ਜਲੰਧਰ ਕਿੰਨੇ ਪਿੰਡ ਖਾ ਗਿਆ। ਦੇਖੋ ਕਿਵੇਂ ਪਿੰਡਾਂ ਦੇ ਪਿੰਡ ਸ਼ਹਿਰਾਂ ਦੇ ਵਿੱਚ ਤਬਦੀਲ ਕਰਕੇ ਅਰਬਨ ਸਟੇਟਾਂ ਇੱਥੇ ਕਹਿੰਦੇ ਵਸਾਉਣਾ ਹੈ, ਆਬਾਦੀ ਪੰਜਾਬ ਦੀ ਘਟ ਰਹੀ ਹੈ, ਵਸਾਉਣਾ ਪਤਾ ਨਹੀਂ ਕਿਹਨੂੰ ਹੈ। ਅਸਲ ਦੇ ਵਿੱਚ ਜ਼ਮੀਨਾਂ ਪਤਾ ਨਹੀਂ ਲੈ ਕੇ ਕਿਹੜੇ ਵੱਡੇ ਘਰਾਣਿਆਂ ਨੂੰ ਦੇਣਗੇ, ਉਹਨਾਂ ਨੇ ਆ ਕੇ ਇੱਥੇ ਕਬਜ਼ਾ ਹੋ ਜਾਣਾ। ਉਹ ਚਾਹੇ ਇੰਡਸਟਰੀ ਲਾਉਣ, ਚਾਹੇ ਕੋਈ ਹੋਰ ਆਪਣੇ ਵੱਡੇ ਵੱਡੇ ਫਾਰਮ ਬਣਾਉਣ, ਇਹ ਸਕੀਮ ਉਹੀ ਚੱਲ ਰਹੀ ਆ। ਸਮਝਣ ਦੀ ਲੋੜ ਹੈ। ਗੱਲਾਂ ਲੰਮੀਆਂ ਹੋ ਜਾਂਦੀਆਂ ਨੇ, ਲੋਕ ਲੰਮੀ ਗੱਲ ਸੁਣਦੇ ਘੱਟ ਆ, ਤਾਂ ਕਹਿਣਾ ਨੂੰ ਨਾਲ ਨਾਲ ਸਾਂਝਾ ਕਰਦੇ ਜਾਓ, ਗੱਲਾਂ ਕੀਮਤੀ ਆ। ਪਹਿਲਾ ਸਵਾਲ ਤੁਸੀਂ ਕਹਿ ਰਹੇ ਹੋ ਕੱਲ, ਦੂਜਾ ਸਵਾਲ ਹੈ ਮੇਰਾ ਨਹੀਂ, ਲੋਕਾਂ ਦਾ ਸਵਾਲ ਹੈ। ਇਹ ਕਹਿ ਰਹੇ ਨੇ ਕਿ ਜੀ ਕੱਲ ਇਹਨਾਂ ਦਾ ਅਮਨ ਅਰੋੜਾ ਜੀ ਆਇਆ, ਪਹਿਲਾਂ ਮੁੰਡੀਆਂ ਜੀ ਆਏ। ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਇਹਨਾਂ ਨੂੰ ਆਪਣੇ ਝੂਠ ਨੂੰ ਸੱਚ ਸਾਬਤ ਕਰਨ ਲਈ ਦਿਨ ਦੇ ਵਿੱਚ ਦੋ ਦੋ ਮੰਤਰੀ ਲਿਆਉਣੇ ਪੈਂਦੇ ਆ ਪ੍ਰੈਸ ਕਾਨਫਰੰਸਾਂ ਕਰਨ ਦੇ ਲਈ। ਪਹਿਲਾਂ ਮੁੰਡੀਆਂ ਬੋਲਿਆ ਸਵੇਰੇ, ਫਿਰ ਕੱਲ ਬੋਲਿਆ ਉਸ ਤੋਂ ਬਾਅਦ ਅਮਨ ਅਰੋੜਾ। ਅਮਨ ਅਰੋੜਾ ਕੀ ਕਹਿ ਰਿਹਾ ਵੀ ਅਕਾਲੀਆਂ ਨੇ ਲੈਂਡ ਪੂਲਿੰਗ ਨੀਤੀ ਜਿਹੜੀ ਲਿਆਂਦੀ ਸੀਗੀ ਉਹ ਗਲਤ ਸੀ, ਇਹਨਾਂ ਨੇ ਆਹ ਕੀਤਾ, ਇਹਨਾਂ ਨੇ ਉਹ ਕੀਤਾ, ਇਹਨਾਂ ਨੇ ਗੈਰ ਕਾਨੂੰਨੀ ਕਲੋਨੀਆਂ ਕੱਟੀਆਂ। ਭਾਈ ਸਾਹਿਬ ਅਰੋੜਾ ਜੀ, ਜੇ ਅਕਾਲੀ ਦਲ ਦੀ ਲੈਂਡ ਪੂਲਿੰਗ ਨੀਤੀ ਗਲਤ ਸੀ, ਤੁਹਾਡੀ ਨੀਤੀ ਕਿਵੇਂ ਸਹੀ ਹੋ ਗਈ? ਜੇ ਤਾਂ ਇਹ ਕਹੋ ਵੀ ਅਸੀਂ ਸਹੀ ਹਾਂ, ਉਹ ਵੀ ਸਹੀ ਸੀ, ਜਾਂ ਇਹ ਕਹੋ ਉਹ ਗਲਤ ਸੀ, ਅਸੀਂ ਵੀ ਗਲਤ ਹਾਂ। ਤੁਸੀਂ ਕਹਿ ਰਹੇ ਹੋ ਉਹਨਾਂ ਨੇ ਗੈਰ ਕਾਨੂੰਨੀ ਕਲੋਨੀਆਂ ਕੱਟੀਆਂ।